ਸਤਿ ਸ਼੍ਰੀ ਅਕਾਲ ਪਿਆਰੇ ਸਾਥੀਓ, ਅੱਜ ਦੇ ਵੀਡੀਓ 'ਚ ਤੁਹਾਡਾ ਸਵਾਗਤ ਹੈ। ਐਸਸੀਈਆਰਟੀ ਪੰਜਾਬ ਨੇ ਨਵੀਂ ਲੈਟਰ ਜਾਰੀ ਕੀਤੀ ਹੈ, ਜਿਹਦੇ ਵਿੱਚ English Helper ਪ੍ਰੋਗਰਾਮ ਚਲਾਇਆ ਗਿਆ ਹੈ। ਇਹਦੇ ਅਧੀਨ ਪੰਜ ਸੌ ਸਕੂਲ ਜੋ ਹੈ ਪੂਰੇ ਪੰਜਾਬ ਦੇ, ਉਹਨਾਂ ਦੀ ਇੱਕ ਰੋਜ਼ਾ Online Training ਹੋਏਗੀ। ਉਹਦੇ ਸੰਬੰਧਿਤ ਲੈਟਰ ਜਾਰੀ ਹੋਇਆ ਹੈ। ਇਹਦੇ ਵਿੱਚ ਦੱਸਿਆ ਕਿ ਨੌਵੀਂ ਤੋਂ ਬਾਰ੍ਹਵੀਂ ਦੇ ਜਿਹੜੇ ਵਿਦਿਆਰਥੀ ਹੈ, ਉਹਨਾਂ 'ਚ ਰੀਡਿੰਗ ਕੰਪਰੀਹੈਂਸਿਵ ਅਸਿਸਟੈਂਟ ਆਰ ਸੀ ਏ ਰਾਹੀਂ ਐਪ ਦੇ ਥਰੂ ਕਰਵਾਇਆ ਜਾਏਗਾ, ਉਹਨਾਂ ਦੀ ਰੀਡਿੰਗ ਸਕਿੱਲ ਨੂੰ ਇੰਪਰੂਵ ਕਰਨ ਦੇ ਵਾਸਤੇ। ਰੀਡਿੰਗ ਕੰਪਰੀਹੈਂਸਿੰਗ ਦੀ ਪ੍ਰੈਕਟਿਸ ਕਰਨ ਲਈ ਪੰਜ ਸੌ ਸਕੂਲਾਂ ਦੇ ਅਧਿਆਪਕ ਜਾਂ ਲੈਕਚਰਾਰਾਂ ਦੀ ਜੋ ਲਿਸਟ ਨੱਥੀ ਹੈ, ਉਹਦੇ ਵਿੱਚ ਇਹਨਾਂ ਦੀ ਜਿਹੜੀ ਟ੍ਰੇਨਿੰਗ ਹੈ ਅਲੱਗ-ਅਲੱਗ ਜ਼ਿਲ੍ਹਿਆਂ ਦੀ ਆਨਲਾਈਨ ਮੋਡ ਇੱਕੀ ਤੋਂ ਲੈ ਕੇ ਉਨੱਤੀ ਤੱਕ ਕਰਾਈ ਜਾ ਰਹੀ ਹੈ। ਇਹਦੇ ਵਿੱਚ ਇੱਕ ਸੌ ਅਠਾਰਾਂ ਐਸ ਓ ਈ ਸਕੂਲ, ਇੱਕ ਸੌ ਛੇ ਤੁਹਾਡੇ ਬ੍ਰਿਲੀਅਨ ਸਕੂਲ, ਹੁਨਰ ਸਿੱਖਿਆ ਸਕੂਲ ਚਾਲੀ, ਹਾਈ ਇਨਰੋਲਮੈਂਟ ਸਕੂਲ ਦੋ ਸੌ ਛੱਤੀ ਤੇ ਟੋਟਲ ਪੰਜ ਸੌ ਸਕੂਲ ਹੈ। ਇਹਦੀ ਜਿਹੜੇ ਟੀਮ ਮੈਂਬਰ ਹੈਗੇ ਇਹਦੇ ਇਸ ਏ ਐਸ ਜੀ ਗਰੁੱਪ ਤੇ ਸਟੇਟ ਜਿਹੜੇ ਕੋਆਰਡੀਨੇਟਰ ਦੀ ਟੀਮ, ਕੋਰ ਟੀਮ ਦੇ ਮੈਂਬਰ ਹੈ, ਉਹਨਾਂ ਦੀ ਵੀ ਸੂਚੀ ਨਾਲ ਹੈ। ਟ੍ਰੇਨਿੰਗ ਤੋਂ ਇੱਕ ਦਿਨ ਪਹਿਲਾਂ ਮੀਟਿੰਗ ਦਾ ਜਿਹੜਾ ਲਿੰਕ ਹੈ ਡੀ ਆਰ ਸੀ ਦੇ WhatsApp group 'ਤੇ ਸ਼ੇਅਰ ਕਰ ਦਿੱਤਾ ਜਾਏਗਾ। ਉਹ ਫਿਰ ਸੰਬੰਧਿਤ ਸਕੂਲ ਦੇ ਅਧਿਆਪਕਾਂ ਅਤੇ ਲੈਕਚਰਾਰਾਂ ਨੂੰ ਭੇਜੇ ਭੇਜਣਗੇ। ਸੰਬੰਧਿਤ ਸਕੂਲ ਮੁਖੀ ਨੱਥੀ ਸੂਚੀ ਦੇ ਜਿਹੜੇ ਦਰ ਦਰਜ ਜਿਹੜੇ ਰਿਸੋਰਸ ਪਰਸਨ ਹੈ, ਲੈਕਚਰਾਰ, ਅਧਿਆਪਕਾਂ ਨੂੰ ਟ੍ਰੇਨਿੰਗ ਸਮੇਂ ਬਾਕੀ ਸਕੂਲਾਂ ਦੇ ਕੰਮ ਤੋਂ ਛੋਟ ਦਿੱਤੀ ਜਾਏ, ਯਾਨੀ ਜਿਹੜੇ ਸਮੇਂ ਟ੍ਰੇਨਿੰਗ ਹੀ ਹੋਏਗੀ। ਸੋ ਇਹ ਲੈਟਰ ਜਾਰੀ ਹੋਇਆ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਸਕੂਲਸ ਹੈ, ਉਹਨਾਂ ਦੀ ਲਿਸਟ ਹੈ। ਟੋਟਲ ਸਾਡੇ ਕੋਲੋਂ ਇਹਦੇ ਵਿੱਚ ਪੰਜ ਸੌ ਸਕੂਲ ਹੈਗੇ। ਸੋ ਇਹਦੇ ਵਿੱਚ ਤੁਸੀਂ ਇਹ ਲੈਟਰ ਤੁਹਾਡੇ ਗਰੁੱਪ 'ਚ ਆ ਗਈ ਹੋਏਗੀ। ਉਹਦੇ ਬਾਅਦ ਇਹਨਾਂ ਨੇ ਜਿਹੜੇ ਰਿਸੋਰਸ ਪਰਸਨ ਹੈ, ਜੋ ਚੰਡੀਗੜ੍ਹ ਤੋਂ ਟ੍ਰੇਨਿੰਗ ਲੈ ਕੇ ਆਏ ਹੈ ਹਰ ਜ਼ਿਲ੍ਹਿਆਂ ਦੇ, ਉਹਨਾਂ ਦਾ ਇੱਥੇ ਨਾਂ ਲਿਖਿਆ ਹੋਇਆ। ਗੁਰਦਾਸਪੁਰ ਵਿੱਚ ਅਰਵਿੰਦ ਕੁਮਾਰ, ਲੈਕਚਰਰ ਇੰਗਲਿਸ਼, ਤੇ ਵੀਨਾ ਕੁਮਾਰੀ, ਵੀ ਆਰ ਸੀ ਇੰਗਲਿਸ਼। ਸੋ ਇਸੇ ਤਰ੍ਹਾਂ ਵੱਖ-ਵੱਖ ਜ਼ਿਲ੍ਹਿਆਂ ਦੇ ਨੇ। ਟਾਈਮ ਸਲੋਟ ਵੀ ਨਾਲ ਦਿੱਤਾ ਹੋਇਆ ਹੈ ਇਹਦਾ। ਜਿਸ ਤਰ੍ਹਾਂ ਗੁਰਦਾਸਪੁਰ ਜ਼ਿਲ੍ਹਾ ਆਪਣਾ, ਤੇ ਇਹਦੇ ਵਿੱਚ ਬਾਈ ਜੁਲਾਈ ਤੋਂ ਸਾਢੇ ਗਿਆਰਾਂ ਤੋਂ ਸਾਢੇ ਬਾਰਾਂ ਤੱਕ ਇਹਦਾ ਟਾਈਮ ਹੈ। ਇੱਕ ਘੰਟੇ ਦੀ ਟ੍ਰੇਨਿੰਗ ਹੈ ਇਹਦੇ ਵਿੱਚ। ਜ਼ੂਮ ਲਿੰਕ ਨਾਲ ਇਹਦਾ ਦਿੱਤਾ ਗਿਆ, ਯਾਨੀ ਜ਼ੂਮ ਐਪ 'ਤੇ ਹੋਏਗੀ। ਸੋ ਇਹ ਵੀਡੀਓ ਸਾਰੇ ਸਾਥੀਆਂ ਨਾਲ ਸ਼ੇਅਰ ਕਰ ਦਿਓ ਤਾਂ ਕਿ ਸਮੇਂ ਸਿਰ ਅਰੇਂਜਮੈਂਟ ਕੀਤੇ ਜਾ ਸਕਣ। ਸੋ ਟ੍ਰੇਨਿੰਗ ਦੇ ਦਿਨ ਜਿਹੜਾ ਕੋਈ ਵੀ ਅਧਿਆਪਕ ਜੋ ਨੌਵੀਂ ਤੋਂ ਬਾਰ੍ਹਵੀਂ ਤੱਕ ਇੰਗਲਿਸ਼ ਕਰਵਾਉਂਦਾ ਹੈ, ਚਾਹੇ ਅਧਿਆਪਕ ਚਾਹੇ ਲੈਕਚਰਰ, ਉਹ ਸਕੂਲ 'ਚ ਹਾਜ਼ਰ ਰਹੇਗਾ। ਜੇ ਕਿਸੇ ਕਾਰਨ ਛੁੱਟੀ ਕਰਦਾ ਹੈ ਤੇ ਉਹਨੂੰ ਇਸ ਸਮੇਂ ਟ੍ਰੇਨਿੰਗ ਜ਼ਰੂਰ ਜੁਆਇਨ ਕਰਨੀ ਹੋਏਗੀ, ਉਹਦੀ ਅਟੈਂਡੈਂਸ ਬਕਾਇਦਾ ਲੱਗੇਗੀ ਅਤੇ ਸਕੂਲ ਦੇ ਵਿੱਚ ਇੱਕ ਘੰਟੇ ਦੀ ਉਹਨੇ ਜੋ ਪੀਰੀਅਡਸ ਹੈ ਉਹਦੀ ਐਡਜਸਟਮੈਂਟ ਹੋਏਗੀ। ਧੰਨਵਾਦ, ਬੈਸਟ ਆਫ ਲੱਕ।